ਨਵਾਂਸ਼ਹਿਰ ਦੇ ਕਸਬਾ ਔੜ ਬਹਾਰਾਂ ਰੋਡ ਤੇ ਦੋ ਕਾਰਾਂ ਦੀ ਆਪਸੀ ਟੱਕਰ 'ਚ ਤਿੰਨ ਮਹੀਨੇ ਦੀ ਬੱਚੀ ਦੀ ਮੌਤ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਰਿਵਾਰ ਦੇ ਚਾਰ ਮੈਂਬਰ ਬੱਚੀ ਦੀ ਦਵਾਈ ਲੈਣ ਲਈ ਨਵਾਂਸ਼ਹਿਰ ਜਾ ਰਹੇ ਸਨ। ਬੱਚੀ ਦੀ ਤਬੀਅਤ ਖਰਾਬ ਸੀ, ਜਿਸ ਕਰਕੇ ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਰਕੇ ਜਦੋਂ ਗੱਡੀ ਬਹਾਰਾਂ ਰੋਡ ਪੈਟਰੋਲ ਪੰਪ ਦੇ ਕੋਲ ਪਹੁੰਚੀ ਤਾਂ ਕੁੱਤੇ ਨੂੰ ਬਚਾਉਂਦੇ ਹੋਏ ਗੱਡੀ ਬੇਕਾਬੂ ਹੋ ਕੇ ਅੱਗੇ ਬਲੈਰੋ ਗੱਡੀ ਵਿੱਚ ਜਾ ਵੱਜੀ ਤੇ ਕਾਰ ਹਵਾ ਵਿੱਚ ਉੱਡਦੀ ਹੋਈ ਇੱਕ ਦਰਖਤ ਨਾਲ ਜਾ ਟਕਰਾਈ, ਜਿਸ ਕਾਰਨ ਹਾਦਸੇ 'ਚ ਬੱਚੀ ਦੀ ਮੌਤ ਹੋ ਗਈ ਹੈ ਤੇ ਹੋਰ ਪਰਿਵਾਰਕ ਮੈਂਬਰ ਜ਼ਖਮੀ ਹੋਏ ਨੇ।
ਮੇਰਾ ਨਾਂ ਜੀ ਕੁਲਦੀਪ ਕੁਮਾਰ ਹੈ ਜੀ।
ਕਿਹੜਾ ਪਿੰਡ ਆ?
ਪਿੰਡ ਗੜੁੱਪੜ ਆ ਜੀ। ਹਾਂਜੀ ਹਾਂਜੀ।
ਗੜੁੱਪੜ ਹੈਗਾ। ਇਹ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ, ਇਹ ਇੱਕ ਹੋਇਆ ਕਦੋਂ ਆ?
ਇਹ ਜੀ ਕੋਈ ਰਾਤ ਸਾਢੇ ਸੱਤ ਪੌਣੇ ਅੱਠ ਦੇ ਤਕਰੀਬਨ ਹੋਇਆ ਜੀ।
ਤਕਰੀਬਨ ਹੋਇਆ।
ਹਾਂਜੀ ਹਾਂਜੀ।
ਇਹ ਜਿਹੜੀ ਗੱਡੀ ਹੈਗੀ ਆ, ਇਹ ਤੁਹਾਡੇ ਕੀ ਲੱਗਦੇ ਆ?
ਇਹ ਜੀ ਮੇਰਾ ਭਤੀਜਾ ਸੀਗਾ।
ਨੇ ਸਕਾ ਭਤੀਜਾ ਸੀ?
ਹਾਂਜੀ ਹਾਂਜੀ, ਸਗਾ ਭਤੀਜਾ ਸੀ।
ਅੱਛਾ, ਇਹ ਕਿੱਦਾਂ ਕਿੱਦਾਂ ਜੋ ਤੁਹਾਨੂੰ ਕੋਈ ਜਾਣਕਾਰੀ ਮਿਲੀ, ਹੋਇਆ ਕਿੱਦਾਂ ਕਿੱਦਾਂ ਇਹ?
ਇਹ ਜੀ ਕਿੱਦਾਂ ਘਰ ਤੋਂ ਆਏ ਸੀ ਸ਼ਹਿਰ, ਦਵਾਈ ਲੈਣ ਜਾ ਰਹੇ ਸੀ ਨਵੇਂ ਸ਼ਹਿਰ।
ਨਹੀਂ, ਮਤਲਬ ਘਰ ਤੁਹਾਡੇ ਔੜ ਤੋਂ, ਗੜੁੱਪੜ ਤੋਂ ਕਿੰਨੇ ਜਣੇ ਸੀ ਗੱਡੀ 'ਚ?
ਹਾਂਜੀ ਹਾਂਜੀ, ਗੜੁੱਪੜ ਤੋਂ ਜੀ। ਇਹਦੇ ਵਿੱਚ ਸੀਗੇ ਜੀ ਬੱਚਿਆਂ ਸਣੇ ਚਾਰ ਜਾਣੇ ਸੀ, ਦੋ ਤੀਵੀਂ ਆਦਮੀ ਸੀ, ਉਹਦਾ ਭਤੀਜਾ ਭਤੀਜੀ ਨੂੰਹ ਸਾਡੀ, ਇੱਕ ਉਹਨਾਂ ਦੀ ਬੱਚੀ ਸੀ ਤਿੰਨ ਮਹੀਨੇ ਦੀ।
ਅੱਛਾ, ਤਿੰਨ ਮਹੀਨੇ ਦੀ ਬੱਚੀ ਸੀ।
ਹਾਂਜੀ, ਉਹਨਾਂ ਦੀ ਡੈਥ ਹੋ ਗਈ, ਕੁੜੀ ਪੂਰੀ ਹੋ ਗਈ ਜੀ।
ਨਹੀਂ, ਤਿੰਨ ਮਹੀਨੇ ਦੀ ਜਿਹੜੀ ਬੱਚੀ ਸੀ ਉਹਦੀ ਮੌਕੇ ਤੇ ਹੀ ਡੈਥ ਹੋ ਗਈ?
ਹਾਂਜੀ ਹਾਂਜੀ, ਉਹ ਮੌਕੇ 'ਤੇ ਡੈਥ ਹੋ ਗਈ। ਇੱਥੇ ਵਿੱਚ ਉਹ ਉਛਲ ਕੇ ਨਾ ਜਦੋਂ ਝਟਕਾ ਲੱਗਾ, ਬਾਹਰ ਨਿਕਲ ਕੇ ਡਿੱਗ ਪਏ।
ਬਾਹਰ ਨਿਕਲ ਕੇ ਡਿੱਗੇ ਤੇ ਬਾਹਰ ਨਿਕਲ ਕੇ ਕਾਸੇ 'ਚ ਬੱਚੇ ਜਾਂ ਕਿ
ਹਾਂਜੀ, ਤਾਂ ਜਿਹੜੇ ਨਹੀਂ ਜਿੱਦਾਂ ਥੱਲੇ ਸੜਕ 'ਤੇ ਜਾਂ ਡਿੱਗ ਪਏ ਜਾਂ ਇੱਦਾਂ ਹੋਈ ਹੈ।
ਬ- ਕਿਉਂ, ਉਹ ਇੱਕ ਤਾਂ ਬੱਚੀ ਸੀਗੀ।
ਹਾਂਜੀ, ਇੱਕ ਉਮਰ ਛੋਟੀ ਬੱਚਾ।
ਅੱਛਾ, ਉਸ ਤੋਂ ਇਲਾਵਾ ਜਿਹੜੇ ਤੁਹਾਡੇ ਬਾਕੀ ਜੀ ਸੀ ਉਹ ਕੌਣ ਕੌਣ ਸੀ?
ਹਾਂਜੀ। ਬਾਕੀ ਜੀ ਭਤੀਜਾ ਸੀ ਸਾਡਾ ਇੱਕ, ਉਹਨਾਂ ਦੇ ਘਰ ਵਾਲੀ ਸੀਗੀ, ਇੱਕ ਸਾਡੇ ਉਹਨਾਂ ਦਾ ਦੋਹਤਾ ਸੀਗਾ ਨਾਲ।
ਪਰ ਜਿਸ ਤਰ੍ਹਾਂ ਦੀ ਗੱਡੀ ਦੀ ਕੰਡੀਸ਼ਨ ਦੇਖੀ ਆ, ਉਸ ਦੇ ਮੁਤਾਬਕ ਉਹਨਾਂ ਦੇ ਬ- ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ ਆ?
ਹਾਂਜੀ ਹਾਂਜੀ, ਉਹੀ ਗੱਲ ਕਰਦੇ ਜੀ। ਉਹਨਾਂ ਦੀ ਵੀ ਜੀ ਹਾਲਤ ਯਾਨੀ ਕਿ ਜ਼ਿਆਦਾ ਹੀ ਖਰਾਬ ਆ, ਸੱਟ ਬਹੁਤ ਜ਼ਿਆਦਾ ਆ।
ਹੂੰ
ਕੁੜੀ ਦੇ ਸੱਟ ਜ਼ਿਆਦਾ ਆ, ਸਿਰ ਦੇ ਵਿੱਚ ਆ, ਸਕੈਨਿੰਗ ਕਰਾਈ ਆ, ਪਸਲੀਆਂ ਪੁਸਲੀਆਂ ਟੁੱਟੀਆਂ ਅਤੇ ਲੱਤ 'ਤੇ ਆ, ਅਤੇ ਮੁੰਡੇ ਦੇ ਸੱਟਾਂ ਬਹੁਤ ਜ਼ਿਆਦਾ, ਲ- ਬਾਹਾਂ ਬੂਹਾਂ ਲੱਤਾਂ ਲੁੱਤਾਂ 'ਤੇ।
ਹੂੰ ਹੂੰ ਤੇ ਹੁਣ ਉਹ ਦਾਖਲ ਕਿੱਥੇ ਆ?
ਹਾਂਜੀ, ਉਹ ਰਾਜਾ ਰਾਜਾ ਹੋਸਪਿਟਲ ਸੀਗੇ ਨਵੇਂ ਸ਼ਹਿਰ ਰਾਤੀ ਕੁੜੀ ਤਾਂ, ਉਹ ਫਿਰ ਉੱਥੋਂ ਫਿਰ ਛੁੱਟੀ ਦਵਾ ਕੇ ਲੈ ਆਏ ਸੀ ਘਰੇ।
ਹਾਂ, ਅੱਛਾ,
ਹਾਂਜੀ, ਅਤੇ ਮੁੰਡਾ ਦਾਖਲ ਇੱਧਰ ਆ ਫਿਲੌਰ ਵਾਲਾ ਕਿਤੇ ਉਸ ਹੋਸਪਿਟਲ ਦਾ।
ਮਤਲਬ ਉਹਨੇ ਫਿਰ ਰੈਫਰ ਕਰਤਾ ਹੋਣਾ, ਰੈਫਰ ਕਰ ਦਿੱਤਾ ਹੈਗਾ ਆ।
ਹਾਂਜੀ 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 ਹਾਂ ਹਾਂਜੀ, ਇਸ ਤਰ੍ਹਾਂ ਹੋਇਆ। ਹਾਂਜੀ, ਹੁਣ ਕਸੂਰ ਤਾਂ ਜੇ ਮੰਨੀਏ ਕਿਸੇ ਦਾ ਵੀ, ਹੁਣ ਇਹ ਆਪਣੀ ਸਾਈਡ ਜਾ ਰਹੇ ਸੀ।
ਪਰ ਜਿੱਦਾਂ ਤੁਹਾਡੀ ਉਹ ਚਿੱਟੀ ਗੱਡੀ ਦੇਖੀ ਜਾਂਦੀ ਆ, ਪਰ ਜੋ ਕੰਡੀਸ਼ਨ ਦੇ ਮੁਤਾਬਕ ਅਸੀਂ ਗੱਲ ਕਰ ਰਹੇ, ਉਹਦੀ ਗੱਡੀ ਦੀ ਸਪੀਡ ਜੋ ਹੈ ਉਹ ਇੱਕ ਸੌ ਸੱਤਰ ਤੇ ਆ।
ਹਾਂਜੀ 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 ਹਾਂਜੀ। ਉਹ ਜੀ ਉਹ ਤੁਹਾਨੂੰ ਦੱਸਦਾ ਜੀ ਕੀ ਗੱਲ ਹੋਈ।
ਉਹ ਦੀ ਕੰਡੀਸ਼ਨ ਦੇਖੀ ਆ, ਉਸ ਦੇ ਮੁਤਾਬਕ ਉਹਨਾਂ ਦੇ ਬ- ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ ਆ?
ਹਾਂਜੀ ਹਾਂਜੀ, ਉਹੀ ਗੱਲ ਕਰਦੇ ਜੀ। ਉਹਨਾਂ ਦੀ ਵੀ ਜੀ ਹਾਲਤ ਯਾਨੀ ਕਿ ਜ਼ਿਆਦਾ ਹੀ ਖਰਾਬ ਆ, ਸੱਟ ਬਹੁਤ ਜ਼ਿਆਦਾ ਆ।
ਹੂੰ
ਕੁੜੀ ਦੇ ਸੱਟ ਜ਼ਿਆਦਾ ਆ, ਸਿਰ ਦੇ ਵਿੱਚ ਆ, ਸਕੈਨਿੰਗ ਕਰਾਈ ਆ, ਪਸਲੀਆਂ ਪੁਸਲੀਆਂ ਟੁੱਟੀਆਂ ਅਤੇ ਲੱਤ 'ਤੇ ਆ, ਅਤੇ ਮੁੰਡੇ ਦੇ ਸੱਟਾਂ ਬਹੁਤ ਜ਼ਿਆਦਾ, ਲ- ਬਾਹਾਂ ਬੂਹਾਂ ਲੱਤਾਂ ਲੁੱਤਾਂ 'ਤੇ।
ਹੂੰ ਹੂੰ ਤੇ ਹੁਣ ਉਹ ਦਾਖਲ ਕਿੱਥੇ ਆ?
ਹਾਂਜੀ, ਉਹ ਰਾਜਾ ਰਾਜਾ ਹੋਸਪਿਟਲ ਸੀਗੇ ਨਵੇਂ ਸ਼ਹਿਰ ਰਾਤੀ ਕੁੜੀ ਤਾਂ, ਉਹ ਫਿਰ ਉੱਥੋਂ ਫਿਰ ਛੁੱਟੀ ਦਵਾ ਕੇ ਲੈ ਆਏ ਸੀ ਘਰੇ।
ਹਾਂ, ਅੱਛਾ,
ਹਾਂਜੀ, ਅਤੇ ਮੁੰਡਾ ਦਾਖਲ ਇੱਧਰ ਆ ਫਿਲੌਰ ਵਾਲਾ ਕਿਤੇ ਉਸ ਹੋਸਪਿਟਲ ਦਾ।
ਮਤਲਬ ਉਹਨੇ ਫਿਰ ਰੈਫਰ ਕਰਤਾ ਹੋਣਾ, ਰੈਫਰ ਕਰ ਦਿੱਤਾ ਹੈਗਾ ਆ।
ਹਾਂਜੀ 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 ਹਾਂ ਹਾਂਜੀ, ਇਸ ਤਰ੍ਹਾਂ ਹੋਇਆ। ਹਾਂਜੀ, ਹੁਣ ਕਸੂਰ ਤਾਂ ਜੇ ਮੰਨੀਏ ਕਿਸੇ ਦਾ ਵੀ, ਹੁਣ ਇਹ ਆਪਣੀ ਸਾਈਡ ਜਾ ਰਹੇ ਸੀ।
ਪਰ ਜਿੱਦਾਂ ਤੁਹਾਡੀ ਉਹ ਚਿੱਟੀ ਗੱਡੀ ਦੇਖੀ ਜਾਂਦੀ ਆ, ਪਰ ਜੋ ਕੰਡੀਸ਼ਨ ਦੇ ਮੁਤਾਬਕ ਅਸੀਂ ਗੱਲ ਕਰ ਰਹੇ, ਉਹਦੀ ਗੱਡੀ ਦੀ ਸਪੀਡ ਜੋ ਹੈ ਉਹ ਇੱਕ ਸੌ ਸੱਤਰ ਤੇ ਆ।
ਹਾਂਜੀ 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 ਹਾਂਜੀ। ਉਹ ਜੀ ਉਹ ਤੁਹਾਨੂੰ ਦੱਸਦਾ ਜੀ ਕੀ ਗੱਲ ਹੋਈ।
ਉਹ
ਜਿੱਦਾਂ ਗੱਡੀ ਤੇਜ਼ ਸੀ, ਉਹ ਰੱਬ ਜਾਣੇ ਕੀ ਗੱਲ ਹੋਈ, ਪੁਲਿਸ ਵਾਲੇ ਨਾਕਾ ਲਾ ਕੇ ਖੜ੍ਹੇ ਆ, ਉਹਨੇ ਕੋਈ ਗੱਡੀ ਨਹੀਂ ਰੋਕੀ। ਠੀਕ ਆ, ਉਹ ਵੀ ਦੱਸਦੇ ਆ ਵੀ ਗੱਡੀ ਉੱਥੋਂ ਸਾਡੇ ਕੋਲੋਂ ਲੰਘ ਕੇ ਆਈ ਆ, ਵੀ ਅਸੀਂ ਰੋਕਿਆ ਨਹੀਂ, ਵੀ ਚਲੋ ਸਾਨੂੰ।
ਦੇਖੋ, ਬੱਚੀ ਦੀ ਡੈਥ ਹੋਈ ਆ, ਬਹੁਤ ਹੀ ਮੰਦਭਾਗੀ ਹੋਈ ਖਬਰ, ਬੇਹੱਦ ਹੀ।
ਹਾਂਜੀ ਠੀਕ ਆ, ਵੀ ਸਾਤੋਂ ਡਰਦਾ ਮਾਰਾ। ਹਾਂਜੀ, ਉਹੀ ਗੱਲ ਆ ਜੀ, ਬਹੁਤ ਝੰਜੋੜ ਕੇ ਰੱਖਣ ਵਾਲੀ ਦਿਲ ਨੂੰ।
ਕੋਈ ਨਹੀਂ ਚਾਹੁੰਦਾ ਵੀ ਐਕਸੀਡੈਂਟ ਹੋਵੇ, ਕੋਈ ਨਹੀਂ ਚਾਹੁੰਦਾ ਇਹ ਗੱਲ ਹੋਵੇ।
ਨਹੀਂ ਜੀ ਨਹੀਂ, ਪਹਿਲਾ ਬੱਚਾ ਸੀਗਾ ਹਜੇ।
ਅੱਛਾ, ਪਹਿਲਾ ਬੱਚਾ ਸੀ ਜੀ।
ਹਾਂਜੀ, ਪਹਿਲਾ ਹੀ ਬੱਚਾ ਸੀ। ਹਾਂਜੀ,
ਅ, ਬੱਚੇ ਦੇ ਮਾਤਾ ਪਿਤਾ ਦਾ ਕੀ ਨਾਂ ਆ?
ਉਹਨਾਂ ਦਾ ਜੀ ਅਮਨ ਕੁਮਾਰ ਆ ਮੁੰਡੇ ਨਾਲ।
ਅੱਛਾ,
ਹਾਂਜੀ, ਤਾਂ ਕੁੜੀ ਨਾਲ ਸੀਮਾ ਦੇਵੀ ਆ।
ਜਾਣੀ ਕਿ ਸੀਮਾ ਦੇਵੀ ਤੇ ਅਮਨ ਕੁਮਾਰ ਦੀ ਇਹ ਬੱਚੀ ਸੀ ਤੇ ਤਿੰਨ ਮਹੀਨੇ ਦੀ ਬੱਚੀ ਸੀ ਹਜੇ,
ਹਾਂਜੀ, ਉਹਨਾਂ ਦੀ ਬੱਚੀ ਸੀ। ਹਾਂਜੀ ਹਾਂਜੀ, ਤਿੰਨ ਮਹੀਨੇ ਚਾਰ ਦਿਨ ਦੀ ਕੱਲ੍ਹ ਹਜੇ ਹੋਈ ਆ।
ਤਿੰਨ ਮਹੀਨੇ ਚਾਰ ਦਿਨ ਦੀ ਬ- ਪਹਿਲਾ ਹੀ ਬੱਚਾ ਸੀਗਾ।
ਚਾਰ ਦਿਨ ਦੀ, ਹਾਂ ਹਾਂਜੀ, ਪਹਿਲਾ ਹੀ ਬੱਚਾ ਸੀ। ਹਾਂਜੀ, ਵਿਆਹ ਨੂੰ ਤਾਂ ਹੋ ਗਿਆ ਸੀ, ਦੋ ਕੁ ਸਾਲ ਹੋ ਗਏ ਸੀ ਵਿਆਹ ਨੂੰ।
ਵਿਆਹ ਨੂੰ ਇਹਨਾਂ ਨੂੰ ਕਿੰਨੇ ਕੁ ਚਿਰ ਹੋ ਗਿਆ? ਜਾਣੀ ਦੋ ਸਾਲ ਬਾਅਦ ਪ੍ਰਮਾਤਮਾ ਨੇ ਜੇ ਸੁਣੀ ਤਾਂ ਇਹ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੋਇਆ ਜੀ। ਹਾਂਜੀ, ਤੇ ਇੱਧਰੋਂ ਜਾ ਰਹੇ ਸੀ, ਇਹ ਉੱਧਰੋਂ ਆ ਰਹੇ ਸੀ, ਉੱਥੋਂ ਮੋਹਰਿਓਂ ਦੱਸਦੇ ਆ ਵੀ ਕੁੱਤੇ ਨਿਕਲੇ ਆ ਟਰੈਕਟਰ ਦੇ ਮੋਹਰਿਓਂ।
ਤੇ ਨੇ ਕੀ ਕੁੱਤੇ ਨਿਕਲੇ?
ਹਾਂਜੀ, ਕੁੱਤੇ ਕੁੱਤਿਆਂ ਨੂੰ ਬਚਾਉਂਦੇ ਨੇ ਗੱਡੀ ਥੋੜ੍ਹੀ ਐਨੂੰ ਕੀਤੀ, ਤੇ ਇੱਧਰੋਂ ਆਹ ਗੱਡੀ ਆ ਰਹੀ ਸੀ ਸੋਢੀਆਂ ਵਾਲਾ ਭਾਜੀ ਉਹਨਾਂ ਦੀ, ਤੇ ਇਹ ਆਪਣੀ ਸਾਈਡ ਤੇ ਹੋਊਗੀ ਜਿੱਦਾਂ ਕੁਝ ਵੀ ਆ, ਇਹ ਵੀ ਮਾੜਾ ਮੋਟਾ ਉੱਧਰਲੇ ਪਾਸੇ ਹੋਊ ਜਾਂ ਘੁੰਮ ਗਈ ਗੱਡੀ।
ਅੱਛਾ, ਹਾਂ, ਜਾਣੀ ਕਿ ਕੁੱਤੇ ਆਣ ਕਰਕੇ ਤੇ ਗੱਡੀਆਂ ਦਾ ਅਨਬੈਲੈਂਸ ਹੋ ਗਈਆਂ ਆ।
ਹਾਂ, ਕੁੱਤੇ ਆਣ ਕਰਕੇ। ਹਾਂਜੀ ਹਾਂਜੀ, ਅਨਬੈਲੈਂਸ ਹੋ ਗਿਆ, ਅਨਬੈਲੈਂਸ ਹੋ ਕੇ ਗੱਡੀ ਇਹ ਟਾਇਰ ਦੇ ਵਿੱਚ ਆ ਕੇ ਗੱਡੀ ਲੱਗ ਗਈ।
ਤੇ ਜਿਹੜਾ ਤੁਸੀਂ ਨਵੇਂ ਸ਼ਹਿਰ ਜਾ ਰਹੇ ਸੀਗੇ, ਇਹ ਨਵੇਂ ਸ਼ਹਿਰ ਕੋਈ ਦਵਾਈ ਲੈਣ ਚੱਲੇ?
ਇਹ ਨਵਾਂਸ਼ਹਿਰ ਜਾ ਰਹੇ ਸੀ। ਹਾਂਜੀ ਹਾਂਜੀ, ਦਵਾ ਲੈਣ ਜਾ ਰਹੇ ਸੀ, ਗੁੱਡੀ ਦੀ ਦਵਾ ਲੈਣ ਜਾ ਰਹੇ ਸੀ ਇਹ।
ਅੱਛਾ,
ਹਾਂਜੀ, ਉਹ ਛਾਤੀ ਸੀ ਪ੍ਰੋਬਲਮ ਥੋੜ੍ਹੀ ਜਿਹੀ ਤੇ।
ਉਹ ਫਿਰ ਬੱਚੇ ਦੀ ਪ੍ਰੋਬਲਮ, ਤੁਸੀਂ ਸੋਚਿਆ ਵੀ ਜਲਦੀ ਜਾਈਏ ਵੀ ਉਹ ਮਤਲਬ ਕੋਈ ਹਨਾ ਠੰਡ ਕਰਕੇ ਹਨਾ,
ਹਾਂਜੀ ਹਾਂਜੀ, ਬਸ। ਹਾਂਜੀ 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 ਹਾਂਜੀ, ਇਸ ਕਰਕੇ ਜਾ ਰਹੇ ਸੀ, ਉਹ ਥੋੜ੍ਹਾ ਤੇਜ਼ ਸੀ ਚਲੋ। ਤੇ ਹੁਣ ਇਹ ਗੱਡੀ ਇੱਧਰੋਂ ਆ ਰਹੀ ਸੀ, ਇਹ ਵੀ ਆਪਣੇ ਬੱਚੇ ਨੂੰ ਲੈਣ ਜਾ ਰਹੇ ਸੀ।
ਮਤਲਬ ਉਹਨਾਂ ਦੀ ਤੇਜ਼ ਜਾਣ ਦਾ ਕਾਰਨ ਇਹ ਸੀਗਾ ਕਿ ਬੱਚੀ ਬਿਮਾਰ ਸੀ, ਉਹਦੇ ਕਰਕੇ ਸਪੀਡ ਗੱਡੀ ਦੀ ਜ਼ਿਆਦਾ ਸੀ, ਕੋਈ ਟਾਈਮ ਮਾੜਾ ਲਾ ਲਓ।
ਹਾਂਜੀ, ਬੱਚੀ ਹਾਂਜੀ ਬਿਮਾਰ ਸੀ, ਉਹਦੇ ਕਰਕੇ ਹਾਂਜੀ ਜਾ ਰਹੇ ਸੀ। ਹਾਂਜੀ, ਸਪੀਡ ਦੇ ਵਿੱਚ ਸੀ। ਹਾਂਜੀ, ਕੁਛ ਟਾਈਮ ਮਾੜਾ ਲਾ ਲਓ ਜਾਂ। ਹਾਂਜੀ, ਤਾਂ ਇਸ ਕਰਕੇ ਇੱਧਰੋਂ ਆਹ ਗੱਡੀ ਆ ਰਹੀ ਸੀ।
ਤੇ ਇਹ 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 ਜਿਹੜੇ ਸੋਢੀਆਂ ਵਾਲੇ ਸੀ, ਇਹ ਕਿੱਥੇ ਦੇ? ਸੋਢੀਆਂ ਦੇ ਆ ਨਾ?
ਇਹ ਹਾਂਜੀ ਖਾਸ ਸੋਢੀਆਂ ਦੇ ਆ ਜੀ।
ਕੋਈ ਇਹਨਾਂ ਦਾ ਨਾਮ ਪਤਾ ਕੋਈ?
ਇਹ ਇਹ ਸ਼ਿੰਗਾਰਾ ਸਿੰਘ ਉਹਨਾਂ ਚੋਂ ਦੱਸਦੇ ਆ ਜੀ ਉਹਨਾਂ ਨੂੰ, ਚਲੋ ਮੇਰੇ ਤਾਂ ਵਾਕਫ ਨਹੀਂ ਵਿਚਾਰੇ ਹੁਣ।
ਉਹ ਤੇ ਮੇਰੀ ਗੱਲ ਠੀਕ ਆ ਨਾ?
ਹਾਂਜੀ, ਤੇ ਇਹ ਇੱਧਰੋਂ ਆਪਣੀ ਇਹ ਵੀ ਗੁੱਡੀ ਨੂੰ ਲੈਣ ਜਾ ਰਿਹਾ ਸੀ, ਪਤਾ ਨਹੀਂ ਟਿਊਸ਼ਨ।
ਅੱਛਾ, ਇਹ ਵੀ ਇਹ ਵੀ ਆਪਣੀ ਬੱਚੀ ਨੂੰ ਲੈਣ ਜਾ ਰਹੇ ਸੀਗੇ।
ਹਾਂਜੀ, ਬੱਚੀ ਨੂੰ ਲੈਣ ਜਾ ਰਿਹਾ ਸੀ ਆਪਣੇ ਬੱਸ ਸਟੈਂਡ ਤੋਂ, ਤੇ ਇਹ ਵੀ ਹਾਂਜੀ ਔੜ ਜਾ।
ਅੱਛਾ, ਇਹ ਮਤਲਬ ਸੋਢੀਆਂ ਤੋਂ ਔੜ ਬੱਸ ਸਟੈਂਡ ਤੋਂ ਲੈਣ ਜਾ ਰਹੇ ਸੀ ਤੇ ਤੁਹਾਡਾ ਜਿਹੜਾ ਆ ਇਹ ਗੜੁੱਪੜ ਤੋਂ ਨਵੇਂ ਸ਼ਹਿਰ ਬੱਚੀ ਦੀ ਦਵਾਈ ਲਈ ਜਾ ਰਹੇ ਸੀ।
ਹਾਂਜੀ, ਇਹ ਨਵੇਂ ਸ਼ਹਿਰ ਜਾ ਰਿਹਾ ਸੀ, ਨਵਾਂ ਸ਼ਹਿਰ, ਹਾਂ, ਦਵਾ ਲੈਣ ਜਾ ਰਹੇ। ਹਾਂਜੀ ਹਾਂਜੀ
ਓਵਰ ਸਪੀਡ ਇਸ ਲਈ ਸੀਗੀ ਕਿ ਬੱਚੀ ਨੂੰ ਕੋਈ ਨੁਕਸਾਨ ਨਾ ਹੋਵੇ, ਤੇ ਇਹ ਕਾਰਨ ਸੀਗਾ ਤੁਹਾਡਾ ਕਹਿਣ ਦਾ ਮਤਲਬ ਦੋਸ਼ ਤੇ ਕਿਸੇ ਦਾ
ਹਾਂਜੀ, ਨੁਕਸਾਨ ਨਾ ਹੋ ਜਾਵੇ। ਹਾਂਜੀ ਹਾਂਜੀ ਹਾਂਜੀ, ਇਸ ਕਰਕੇ। ਨਹੀਂ ਜੀ ਨਹੀਂ, ਕੋਈ ਕਿਸੇ ਦਾ ਕਸੂਰ ਨਹੀਂ, ਕਿਸੇ ਨਾਲ ਕੋਈ ਲਾਗ ਡਾਟ ਨਹੀਂ। ਇੱਕ ਤਾਂ ਹੁੰਦਾ ਚਲੋ ਵੀ ਇੱਕ ਦੂਜੇ ਬਸ ਜਿੱਦਾਂ ਕੋਈ ਮਾੜਾ ਟਾਈਮ ਲਾ ਲਓ, ਠੀਕ ਆ, ਬਸ ਇਸ ਕਰਕੇ ਇਹ ਗੱਲ ਹੋਈ।
ਮਾੜਾ ਟਾਈਮ ਕਾ ਲਓ।
ਇਹ ਗੱਡੀ ਫਿਰ ਤੋਂ ਕਿਸੇ ਦੀ ਗੱਡੀ ਹਵਾ ਦੇ ਚੱਕ ਲਈ।
ਪਰ ਗੱਡੀ ਤਾਂ ਦੇਖੋ ਹਵਾ 'ਚ ਹੀ ਉੱਡਦੀ ਗਈ ਆ, ਝੂਲੇ ਤੋੜੇ, ਸਭ ਕੁਝ ਤੋੜਿਆ,
ਹਾਂਜੀ, ਬਸ ਹਵਾ ਦੇ ਵਿੱਚ ਹੀ, ਹਾਂਜੀ, ਬਸ ਹਾਂਜੀ, ਸਾਰਾ ਕੁਝ ਤੋੜਿਆ। ਦੇ ਲਓ, ਢਾਈ ਸੌ ਮੀਟਰ ਦੇ ਹਿਸਾਬ ਨਾਲ ਗੱਡੀ ਚੱਲ ਗਈ ਹੋਣੀ ਇੱਥੋਂ।
ਢਾਈ ਸੌ ਮੀਟਰ ਉੱਡਦੀ ਗਈ ਗੱਡੀ ਐਕਸੀਡੈਂਟ ਤੋਂ ਬਾਅਦ।
ਹਾਂਜੀ, ਉੜਦੀ ਗੱਡੀ ਗਈ ਹਵਾ 'ਚ ਹੀ। ਹਾਂਜੀ, ਇਹ ਵੀ ਨਿਕਲ ਕੇ ਬਾਹਰ ਡਿੱਪੇ, ਝਟਕੇ ਨਾਲ ਦੇਖ ਲਓ ਨਿਕਲ ਕੇ ਡਿੱਪੇ ਜਿੱਦਾਂ ਵੀ ਆ ਉੱਥੇ ਜਾ ਕੇ।
ਹਾਂ, ਤੇ ਮੌਕੇ ਤੇ ਫਿਰ ਐਂਬੂਲੈਂਸ ਪਹੁੰਚੀ ਜਾਂ ਕਿੱਦਾਂ?
ਨਹੀਂ, ਐਂਬੂਲੈਂਸ ਨਹੀਂ ਪਈ, ਇਹਨਾਂ ਦੁਕਾਨ ਵਾਲੇ ਨੇ ਗੁੱਡੀ ਚੱਕ ਕੇ ਰਕੇਸ਼ ਹਸਪੀਟਲ ਪਹੁੰਚਾਈ, ਤੇ ਪੁਲਿਸ ਵਾਲਿਆਂ ਨੇ ਫਿਰ ਸਾਡੇ ਅਮਨ ਦੇ ਘਰੋਂ ਕੁੜੀ ਜਿਹੜੀ ਉਹਨੂੰ ਫਿਰ ਉੱਥੇ ਹਸਪੀਟਲ ਪਹੁੰਚਾਇਆ ਰਕੇਸ਼ ਦੇ।
ਹਾਂ, ਉਹਨੂੰ ਪਹੁੰਚਾਇਆ ਤੇ ਇਸ ਤਰ੍ਹਾਂ ਹੋਇਆ।
ਹਾਂਜੀ, ਇਸ ਤਰ੍ਹਾਂ ਹੋਇਆ।
ਠੀਕ ਹੈ ਜੀ।
ਹਾਂਜੀ।